ਉਪਜੈ ਸਹਿਜ ਗਿਆਨ ਮਤ ਜਾਗੈ।
ਫਿਰ ਕੀ ਹੁੰਦਾ? ਉਹਦੇ ਜੋ ਭਰਮ ਭੁਲਾਵਾ ਚਲਿਆ ਜਾਂਦਾ ਨਾ, ਉਹਦਾ ਅੰਦਰ ਟਿਕ ਜਾਂਦਾ ਮਨ, ਉਹਦਾ ਐਨ ਸ਼ਾਂਤ ਹੋ ਕੇ ਟਿਕ ਜਾਂਦਾ। ਸਹਿਜ, ਇਹਨੂੰ ਸਹਿਜ ਕਹਿੰਦੇ ਨੇ।
ਉਪਜੈ ਸਹਿਜ ਗਿਆਨ ਮਤ ਜਾਗੈ।
ਅੰਦਰ ਉਹਦਾ ਮਨ ਸਹਿਜ ਅਵਸਥਾ 'ਚ ਆ ਜਾਂਦਾ, ਜਾਗਰਤ ਅਵਸਥਾ 'ਚ ਆ ਜਾਂਦਾ, ਜਾਗ ਪੈਂਦਾ। ਜਾਗ ਪੈਂਦਾ, ਤਖਤ ਤੇ ਬੈਠਾ ਆਪੇ ਸਹਿਜ ਹੋ ਗਿਆ। ਤਖਤ ਤੇ ਬੈਠਾ ਹੀ ਉਹ ਸੁਪਨਾ ਖਤਮ ਹੋ ਗਿਆ ਉਹਦਾ ਨਾ, ਸੰਸਾਰ ਉਹਨੂੰ ਸੁਪਨਾ ਨਹੀਂ ਲੱਗਦਾ। ਫਿਰ ਸਹਿਜ ਗਿਆਨ ਮਤ ਜਾਗੈ, ਉਹ ਗਿਆਨ ਵਾਲੀ ਮਤ ਫਿਰ ਜਾਗਦੀ ਹੈ। ਆ ਗਿਆਨ ਵਾਲੀ ਮਤ ਜਾਗੀ ਹੋਈ ਤੇ ਗੱਲ ਕਹੀ ਹੋਈ ਹੈ। ਉਹ ਜਾਂ ਕਬੀਰ ਦੀ ਮਤ ਜਾਗੀ, ਆਪਣੀ ਉਹ ਗੱਲ ਦੱਸ ਰਿਹਾ ਅਸਲ 'ਚ। ਪ੍ਰਸੀਦ ਦਾ ਪ੍ਰਸੀਦ ਦੱਸਿਆ, ਪਹਿਲਾ ਆਦਮੀ ਕਿਹਾ ਜਾਂਦਾ ਜਦੋਂ ਸੰਸਾਰੀ ਹੁੰਦਾ ਉਹਦੀ ਸੋਚ ਮੋਰ ਮੋਰ
ਅਧਿਕ ਲਾੜ ਧਰ।
ਅਧਿਕ ਲਾੜ ਧਰ, ਮੋਹ ਪੈਦਾ ਕਰੀ ਜਾਣੇ, ਵਧਾਈ ਜਾਣੇ, ਲੋਭ ਵਧਾਈ ਜਾਣੇ ਅਗਿਆਨਤਾ 'ਚ। ਜਦੋਂ ਸਹਿਜ ਮਤ ਜਾਗਦੀ ਹੈ ਫਿਰ ਕੀ ਕਰਦਾ? ਜੇ ਗੁਰਬਾਣੀ ਚੰਗੀ ਲੱਗ ਜਾਂਦੀ ਹੈ, ਇਹ ਸਿੱਖਿਆ ਚੰਗੀ ਲੱਗ ਜਾਂਦੀ ਹੈ, ਫਿਰ ਉਹ ਕੀ ਕਰਦਾ? ਦੋਏ ਪੱਖ ਦਿਖਾਤੇ।
ਅੰਤਰ ਗਿਆਨ ਮਤ ਜਾਗ।
ਗਿਆਨ ਮਤ ਜਾਗ ਪੈਂਦੀ ਹੈ ਫਿਰ ਉਹਦੀ। ਜੋ ਗਿਆਨ ਮਤ ਜਾਗਦੀ ਹੈ ਫਿਰ ਤਾਂ ਗੱਲ ਖਤਮ, ਫਿਰ ਤਾਂ ਦੂਜਿਆਂ ਨੂੰ ਸਿੱਖਿਆ ਦਿੰਦਾ ਨਾ। ਗਿਆਨ ਮਤ ਜਾਗਾ
ਗੁਰ ਪ੍ਰਸਾਦ ਅੰਤਰ ਲਿਵ ਲਾਗੈ।
ਬਸ ਉਹ ਗਿਆਨ ਐਸਾ ਹੁੰਦਾ ਫਿਰ ਉਹਦੇ ਕੋਲ, ਜਦ ਬੁੱਧ ਜਾਗਦੀ ਹੈ ਤਿੰਨਾਂ ਲੋਕਾਂ ਦਾ ਗਿਆਨ ਹੋ ਜਾਂਦਾ,
ਅੰਤਰ ਲਿਵ ਲਾਗੈ।
ਬਸ ਅੰਦਰੇ ਹੀ ਜੁੜ ਜਾਂਦਾ, ਆਪਣੇ ਆਪਣੇ ਮੂਲ ਨਾਲੇ ਜੁੜ ਜਾਂਦਾ। ਉਹ ਫਿਰ ਜਿਹੜੀ ਪਹਿਲੀ ਸੀ ਨਾ ਅੰਤਰਾਤਮਾ ਦੀ ਆਵਾਜ਼, ਫਿਰ ਵੋਲਟੇਜ ਫੁੱਲ ਹੋ ਜਾਂਦੀ ਹੈ ਇੱਥੇ। ਹੁਣ ਹੋਣੀ ਹੈ ਵੋਲਟੇਜ ਫੁੱਲ, ਛੱਡਣੀ ਹੈ ਹੁਣ। ਹੁਣ ਚੱਲ ਲੂ, ਉਹਨੂੰ ਪਤਾ ਹੁਣ ਇਹ ਚੱਲੂਗੀ, ਫਿਰ ਇੱਥੇ ਫੁੱਲ ਵੋਲਟੇਜ ਹੋ ਜਾਣੀ। ਗੁਰ ਪ੍ਰਸਾਦ ਅੰਤਰ ਲਿਵ
ਲਾਗੈ।
ਲੱਗ
ਇਤ ਸੰਗਤ ਨਾਹੀ ਮਰਨਾ,
ਬਸ ਇਹ ਸੰਗਤ ਹੈ ਜਿਹੜੀ ਅੰਤਰ ਲਿਵ ਦੀ, ਇਹ ਚ ਮਰਨਾ ਹੁੰਦਾ ਹੀ ਨਹੀਂ। ਨਾਨਕ ਬੱਧਾ ਘਰ ਤਾਂ ਜਿੱਥੇ
ਮਿਰਤ ਨਾ ਜਨਮ
ਜਨਮ ਨ ਮਰਨ
ਬਿਰਤ
ਜਰਾ।
ਬਿਰਤ ਨਾ
ਨਾ ਜਨਮ ਜਰਾ, ਇੱਥੇ ਬੱਧਾ ਨਾਨਕ ਨੇ ਘਰ। ਆ ਜਗ੍ਹਾ ਆ ਥਾਂ ਇਹ ਅਵਸਥਾ ਜਿੱਥੇ ਕਿ ਨਾਨਕ ਬੱਧਾ ਘਰ ਤਾਂ ਜਿੱਥੇ ਬਿਰਤ ਨਾ ਜਨਮ ਜਰਾ, ਨਾ ਜਰਾ ਰੋਗ। ਜਰਾ ਰੋਗ ਸਰੀਰ ਨੂੰ, ਸਰੀਰ ਤੇ ਹੈ ਹੀ ਨਹੀਂ, ਨਾ ਮੌਤ ਹੈ, ਨਾ ਜਨਮ, ਨਾ ਜਰਾ ਰੋਗ ਹੈ।
ਨਾ ਮੌਤ ਨਾ ਜਨਮ
ਇੱਥੇ ਇੱਕ ਹੋਰ ਗਾਹਾਂ ਕਹੂਗਾ ਕਬੀਰ, ਇੱਕ ਸ਼ਲੋਕ ਚ ਕਹੂਗਾ ਇਸੇ ਗੱਲ ਨੂੰ, ਕਹਿੰਦਾ ਗੰਗ ਜਨਮ ਕੇ ਜਮ ਜਨਮ ਜਮਨ ਕੇ ਅੰਤਰੇ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ।
ਇਹ ਅੰਤਰ
ਇੱਕ ਪਾਸੇ ਮਨ ਦੀ ਸੋਚ ਹੈ, ਇੱਕ ਪਾਸੇ ਉਹ ਅੰਤਰਾਤਮਾ ਦੀ, ਪਹਿਲੇ ਚਿੱਤ ਦੀ ਸੋਚ ਸੀ। ਗੁਰ ਕਾ ਭਾਣਾ ਸੀ, ਇੱਕ ਆਪਣਾ ਭਾਣਾ ਸੀ, ਦੋਵਾਂ ਦੇ ਵਿਚਾਲੇ ਬਹਿ ਗਿਆ।
ਦੋਹਾਂ ਦੇ ਵਿਚਾਲੇ ਸਹਿਜ ਸੁੰਨ ਕੇ ਘਾਟ। ਮਨ ਸੁੰਨ, ਗਿਆਨ ਮਤ ਜਾਗੀ ਹੋਈ ਹੈ ਸਹਿਜ। ਗਿਆਨ ਮਤ ਜਾਗੀ ਹੈ ਨਾ, ਇਹ ਸਹਿਜ ਹੈ। ਮਨ ਕੀ ਹੈ? ਮਨ ਸੁੰਨ ਹੋਇਆ ਹੈ। ਮਨ।